Shane Punjab News channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅਸੀਂ ਖੜ੍ਹੇ ਹਾਂ ਕੁਰਾਲੀ ਦੀ ਸਬਜ਼ੀ ਮੰਡੀ ਵਿਖੇ, ਜਿੱਥੇ ਕਿ ਹਲਕਾ ਵਿਧਾਇਕ ਮੈਡਮ ਅਨਮੋਲ ਗਗਨ ਮਾਨ ਵੱਲੋਂ ਅੱਜ ਵਿਕਾਸ ਕਾਰਜਾਂ ਦਾ ਜੋ ਕਿ ਉਦਘਾਟਨ ਕੀਤਾ ਜਾਏਗਾ, ਜੋ ਕਿ ਘੱਟੋ ਘੱਟ ਪੰਜ ਕਰੋੜ ਦੀ ਲਾਗਤ ਨਾਲ ਜੋ ਕੁਰਾਲੀ ਵਿੱਚ ਵਿਕਾਸ ਕਾਰਜ ਹਨ ਉਹ ਚਲਾਏ ਜਾਣਗੇ। ਉਹਨਾਂ ਵੱਲੋਂ ਇਹ ਵੀ ਭਰੋਸਾ ਦਿਵਾਇਆ ਗਿਆ ਕਿ ਜੋ ਕੁਰਾਲੀ ਦੇ ਵਿਕਾਸ ਕਾਰਜ ਹਨ ਉਹ ਕਿਸੇ ਵੀ ਤਰ੍ਹਾਂ ਰੋਕੇ ਨਹੀਂ ਜਾਣਗੇ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਕੁਰਾਲੀ ਵਿੱਚ ਕਿਸੇ ਵੀ ਤਰ੍ਹਾਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਕੁਰਾਲੀ ਦੇ ਸ਼ਹਿਰ ਨਿਵਾਸੀਆਂ ਨੇ ਆਪਣੀਆਂ ਜੋ ਸਮੱਸਿਆਵਾਂ ਹਨ ਉਹਨਾਂ ਉਹ ਵੀ ਉਹਨਾਂ ਮੂਹਰੇ ਉਹਨਾਂ ਨੇ ਆਉਣ ਵਾਲੇ ਜੋ ਲੋਕ ਹਨ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜੋ ਉਹਨਾਂ ਦੀ ਸਮੱਸਿਆਵਾਂ ਹਨ ਉਹ ਪਹਿਲ ਦੇ ਆਧਾਰ 'ਤੇ ਹੱਲ ਕੀਤੀਆਂ ਜਾਣਗੀਆਂ। ਸੋ ਦੇਖਦੇ ਰਹੋ Shane Punjab News ਚੈਨਲ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ।
ਕਿ ਵੀ ਜੀ ਅਸੀਂ ਨਜਾਇਜ਼ ਕਬਜ਼ਾ ਭਾਵੇਂ ਕਰ ਰਹੇ ਸੀ, ਅਸੀਂ ਬੱਚੇ ਦੀ ਰੋਟੀ ਦੇਖ ਰਹੇ ਸੀ।
ਮੈਡਮ, ਇਹਦੇ ਦੁਕਾਨਾਂ ਦੇ ਨੀਚੇ ਇੱਕ ਬੜਾ ਨਾਲਾ ਹੈ, ਪੰਦਰਾਂ ਫੁੱਟ ਦਾ ਚੌੜਾ ਹੈ, ਉਹ ਉਹ ਲੋਕਾਂ ਨੇ ਹੀ ਕਬਜ਼ਾ ਕਰ ਲਿਆ।
ਹਾਂਜੀ, ਦੇਖੋ, ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ।
ਦੁਕਾਨਾਂ ਪੰਦਰਾਂ ਪੰਦਰਾਂ ਫੁੱਟ ਅੱਗੇ ਆ ਗਈਆਂ।
ਇਹਨੂੰ
ਸੱਤਰ ਅੱਸੀ ਸਾਲ ਪੁਰਾਣਾ ਮੁੱਦਾ ਜੀ ਉਹ,
ਹਾਂ ਸੱਤ ਹਾਂ
ਸੱਤਰ ਅੱਸੀ ਸਾਲ ਪੁਰਾਣਾ,
ਸੱਤਰ ਅੱਸੀ ਸਾਲ ਸਾਲ ਪੁਰਾਣਾ ਮੁੱਦਾ ਜੀ,
ਨਹੀਂ ਨਹੀਂ ਜ਼ਿਆਦਾ ਤੀਹ ਚਾਲੀ।
ਤੀਹ ਚਾਲੀ ਸਾਲ ਪੁਰਾਣਾ। ਹੁਣ ਤੀਹ ਚਾਲੀ ਸਾਲ ਪੁਰਾਣੇ ਦਾ ਕੀ ਕਰੀਏ ਦੱਸੋ?
ਬਹੁਤ ਪੁਰਾਣਾ ਮੁੱਦਾ।
ਹੁਣ ਸਾਰਾ ਬਾਜ਼ਾਰ ਤੁਹਾਡਾ ਕਿਵੇਂ ਚੱਕੀਏ? ਇਹ ਧਰਨਾ ਲੱਗ ਜਾਣਾ ਮੇਰੇ ਖਿਲਾਫ। ਹੁਣ ਜਿਹੜੀ ਨਵੀਂ ਉਸਾਰੀ ਹੋ ਹੋ ਰਹੀ ਹੈ, ਉਹਨੂੰ ਤਾਂ ਅਸੀਂ ਰੋਕ ਸਕਦੇ ਹਾਂ। ਹੁਣ ਬਣੀ
ਹੁਣ ਮੋਰਿੰਡਾ ਰੋਡ ਤੇ ਨਵੀਆਂ ਸਾਰੀਆਂ ਦੁਬਾਰੇ ਪੈ ਚੱਲ ਪਈਆਂ ਜੀ ਉਹਦੇ ਕਰਕੇ।
ਉਹ ਸਾਰੀਆਂ ਅੱਜ ਤੋਂ ਕੱਲ੍ਹ ਢਵਾਈਆਂ ਨੇ ਜਿਹੜੀਆਂ ਮੈਂ ਢਾਹ ਕੇ ਗਈ ਸੀ, ਇਹ ਦੁਬਾਰੇ ਚੱਲੀਆਂ ਨੇ। ਮੈਂ ਇਹਨਾਂ ਨੂੰ ਸਾਰਿਆਂ ਨੂੰ ਅਫਸਰਾਂ ਨੂੰ ਕਿਹਾ ਵੀ ਤੁਹਾਨੂੰ ਦਿਖਦੀ ਰਹੀਆਂ। ਸੋ ਇਹ ਇਹ ਸਾਰੀਆਂ ਚੀਜ਼ਾਂ ਕੀ ਹੈ, ਕਰੀ ਜਾਓ, ਮੈਂ ਫੇਰ ਢਾਉਂਗੀ। ਜਿਹਦੇ ਮਰਜ਼ੀ ਨਾਲ ਗੱਲ ਕਰ ਲਓ, ਜਿਹਨੂੰ ਮਰਜ਼ੀ
ਮੈਡਮ, ਜਿਹੜਾ ਅੱਜ ਪ੍ਰੋਜੈਕਟ
ਮੈਡਮ,
ਸੈੱਟ ਕਰ ਲਓ, ਮੈਂ
ਦਾ
ਅੱਜ ਦੇ ਅੱਜ ਦਾ
ਫੇਰ।
ਉਦਘਾਟਨ ਕਰ ਕੀਤਾ, ਉਹਦੇ ਬਾਰੇ ਜਾਣਕਾਰੀ ਦਿਓ।
ਉਦਘਾਟਨ ਕੀਤਾ ਗਿਆ, ਇਹਦੇ ਬਾਰੇ ਜਾਣ।
ਅੱਜ ਜੀ ਇਹ ਅਸੀਂ ਇੱਥੇ ਛੇ ਕਰੋੜ ਦੇ ਕੰਮਾਂ ਦਾ ਉਦਘਾਟਨ ਕੀਤਾ, ਜਿਹਦੇ 'ਚ ਨਿਕਾਸੀ ਦਾ ਹੈਗਾ, ਬਾਊਂਡਰੀ ਵਾਲ ਦਾ ਹੈਗਾ, ਬਹੁਤ ਸਾਰੇ ਕੰਮ ਨੇ ਜਿਹੜੇ ਸ਼ਹਿਰ ਦੇ ਵੱਖੋ-ਵੱਖ ਵਾਰਡਾਂ ਦੇ ਵਿੱਚ ਕਰਾਂਗੇ। ਕੁਰਾਲੀ ਦੇ ਵਿੱਚ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਕਰਨ ਵਾਲੇ ਨੇ। ਕੁਰਾਲੀ ਦੇ ਜਿਹੜੇ ਵੀ ਵਾਰਡਸ ਦੇ ਵਿੱਚ ਨਿਕਾਸੀ ਦੀਆਂ ਪਾਈਪਲਾਈਨਾਂ ਨਹੀਂ ਪਈਆਂ, ਸਫਾਈ ਦੀ ਘਾਟ ਹੈ, ਕਿਉਂਕਿ ਨੱਬੇ ਕਰਮਚਾਰੀ ਆ ਸਫਾਈ ਵਾਲੇ, ਉਹ ਵੀ ਢਿੱਲੇ ਨੇ। ਨਵੇਂ ਕਰਮਚਾਰੀ ਹੁਣ ਕੁਝ ਕਿੰਨੇ ਭਰਤੀ ਕਰ ਰਹੇ ਹੋ ਸਾਹਿਬ?
ਆਪਾਂ ਸੱਠ ਕਿਤੇ ਜੀ।
ਸੱਠ ਬੰਦੇ ਹੋਰ ਕਰ ਰਹੇ ਆ। ਸੋ ਇੱਕ ਤਾਂ ਸਫਾਈ ਨੂੰ ਮੇਨਟੇਨ ਕਰਾਂਗੇ, ਮੈਂ ਕੁਰਾਲੀ ਵਾਸੀਆਂ ਨੂੰ ਕਹਿਣਾ ਚਾਹੂੰਗੀ। ਇੱਕ ਅਸੀਂ ਇੱਥੇ ਤੁਹਾਡੇ ਵਾਰਡਾਂ ਦੇ ਵਿੱਚ ਪਾਈਪਾਂ ਪਾਵਾਂਗੇ ਪ੍ਰੋਪਰ, ਤੇ ਬਹੁਤ ਸਾਰੇ ਕੰਮ ਜਿਹੜੇ ਤੁਹਾਡੇ ਵਾਰਡਾਂ ਦੇ। ਇੱਕ ਅੱਜ ਅਸੀਂ ਕਈ ਵਾਰਡਾਂ ਦੇ ਵਿੱਚ ਗਏ ਆ ਤਾਂ ਉੱਥੇ ਤਾਰਾਂ ਜਿਹੜੀਆਂ ਬਿਜਲੀ ਦੀਆਂ ਡਾਊਨ ਆਈਆਂ ਹੋਈਆਂ, ਉਹਨਾਂ ਨੂੰ ਲਿਫਟ ਕਰਵਾਉਂਦੇ ਆ ਜੀ। ਸੋ ਇਹ ਮੈਨੂੰ ਲੱਗਦਾ ਗਲੀ ਗਲੀ ਜਾ ਕੇ ਕਰਵਾਉਣਾ ਪੈਣਾ, ਇਸ ਤਰੀਕੇ ਅਫਸਰਾਂ ਨਾਲ ਗੱਲਬਾਤ ਕਰਕੇ ਸਾਰੇ ਕੰਮ ਇਹ ਪੂਰੇ ਨਹੀਂ ਕਰ ਪਾਉਂਦੇ। ਤੇ ਜਿੰਨੇ ਵੀ ਐਮ ਸੀ ਸਾਹਿਬਾਨ ਨੇ ਕੁਰਾਲੀ ਦੇ, ਮੈਂ ਉਹਨਾਂ ਨੂੰ ਇੱਕ ਗੱਲ ਕਹੂੰਗੀ, ਚਾਹੇ ਸਰਕਾਰ ਉੱਪਰ ਆਮ ਆਦਮੀ ਪਾਰਟੀ ਦੀ ਹੈ, ਜਿਹੜੀ ਤੁਹਾਡੀ ਐਮ ਐਲ ਏ ਹੈ ਖਰੜ ਦੀ, ਇਹਦੀ ਸੋਚ ਕੰਮ ਕਰਨ ਦੀ ਹੈ। ਕੁਰਾਲੀ ਜਿਹੜੇ ਖਰੜ ਦੇ ਵੀ ਐਮ ਸੀ ਸੀ ਨਾ, ਉਹ ਸਾਰੇ ਆਮ ਆਦਮੀ ਪਾਰਟੀ ਤੋਂ ਨਹੀਂ ਜਿੱਤੇ ਸੀ। ਜਿੰਨਾ ਛੱਬੀ ਬੰਦਿਆਂ ਨੇ ਤਿੰਨ ਚਾਰ ਦਿਨ ਪਹਿਲਾਂ ਸਹਿਮਤੀ ਕਰਕੇ, ਪੱਚੀ ਬੰਦਿਆਂ ਨੇ ਸਹਿਮਤੀ ਕਰਕੇ ਸਰਬਸੰਮਤੀ ਦੇ ਨਾਲ ਇੱਕ ਨਵਾਂ ਪ੍ਰਧਾਨ ਚੁਣਿਆ। ਕਾਹਦੇ ਲਈ? ਕਿਉਂਕਿ ਉਹਨਾਂ ਨੂੰ ਦਿਖਦਾ ਹੈ ਕਿ ਸਾਡੀ ਐਮ ਐਲ ਏ ਵਿਜ਼ਨਰੀ ਹੈ, ਕੰਮ ਕਰਨ ਵਾਲੀ ਹੈ, ਕੰਮ ਕਰਨਾ ਹੈ, ਤੇ ਉੱਥੇ ਤੁਹਾਨੂੰ ਕੰਮ ਹੁੰਦਾ ਵੀ ਦਿਖੂਗਾ। ਜੇ ਕੁਰਾਲੀ ਨੂੰ ਬਦਲਣਾ ਹੈ, ਕੰਮ ਕਰਨਾ ਹੈ, ਮੈਂ ਲੈਣਾ ਦੇਣਾ ਤਾਂ ਕਿਸੇ ਤੋਂ ਕੁਝ ਹੈ ਨਹੀਂ, ਨਾ ਹੀ ਅਸੀਂ ਇਹ ਕੰਮ ਕਰਨ ਆਏ ਹਾਂ। ਸਾਡੀ ਆਮ ਆਦਮੀ ਪਾਰਟੀ ਦਾ ਜਿਹੜਾ ਮਾਡਲ ਆ, ਉਹ ਇੱਕ ਅਲੱਗ ਮਾਡਲ ਹੈ। ਤੁਸੀਂ ਕੁਰਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਓ ਇੱਕ ਹਫ਼ਤੇ 'ਚ, ਤੇ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਫਿਰ ਕੰਮਾਂ ਦੀ ਜਿਹੜੀ ਰਫ਼ਤਾਰ ਆ, ਉਹ ਕਿਵੇਂ ਤੇਜ਼ ਹੁੰਦੀ ਹੈ, ਕਿਉਂਕਿ ਇਹਨਾਂ ਨੇ ਵਿੱਚ ਟਿੱਕੇ ਡਾਉਣੇ ਆ ਅਲੱਗ-ਅਲੱਗ ਐਮਸੀਜ਼ ਨੇ। ਜੇ ਟੀਮ ਇਕਜੁੱਟ ਹੋ ਕੇ ਕੰਮ ਕਰੂਗੀ ਤਾਂ ਡੈਫੀਨੇਟਲੀ ਜਿਹੜੇ ਕੰਮ ਨੇ ਉਹ ਵਾਰਡਾਂ ਦੇ ਵਿੱਚ ਤੇਜ਼ੀ ਨਾਲ ਹੁੰਦੇ ਨੇ। ਹੁਣ ਤੁਹਾਡੇ ਇੱਥੇ ਕਾਂਗਰਸ ਦੇ ਪ੍ਰਧਾਨ ਆ, ਉਹਨਾਂ ਨੂੰ ਇਹ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੰਮ ਤਾਂ ਵੈਸੇ ਨਹੀਂ ਕਰਦੇ, ਉਹ ਆਪਣੀ ਸਰਕਾਰ 'ਚ ਵੀ ਨਹੀਂ ਕਰਦੇ, ਸਾਡੀ ਸਰਕਾਰ 'ਚ ਤਾਂ ਜਮਾਂ ਹੀ ਬੰਦ ਕਰਕੇ ਬਹਿ ਗਏ ਆ ਹੁਣ ਕਿ ਨਾ ਲੱਗੂਗਾ ਆਮ ਆਦਮੀ ਪਾਰਟੀ ਦਾ।
ਮੈਡਮ, ਇੱਥੇ ਪਟਾਕਾ ਮਾਰਕੀਟ ਹੈ, ਬਹੁਤ ਬੜੀ ਪਟਾਕਾ ਮਾਰਕੀਟ ਬਣੀ ਵੀ ਹੈ।
ਹਾਂਜੀ।
ਉਹਦੇ 'ਚ ਕਦੇ ਵੀ ਕੋਈ ਹਾਦਸਾ ਵਾਪਰਦਾ, ਤੁਸੀਂ ਇੱਕ ਵਾਰ ਚੈੱਕ ਕਰੋ ਵੀ ਉਹਦੀ ਕੋਈ ਪ੍ਰੋਪਰ ਜੋ ਗਾਈਡਲਾਈਨ ਹੈ ਉਹ ਨਹੀਂ ਹੈ।
ਮੈਂ ਉੱਥੇ ਗੇੜਾ ਮਾਰਦੀ ਹਾਂ ਜੀ, ਜ਼ਰੂਰ ਮਾਰੂੰਗੀ, ਚੈੱਕ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਹੈ ਜੀ।
ਠੀਕ ਹੈ।
ਮੈਡਮ, ਤੁਸੀਂ ਚਾਹੀਦਾ ਨਾ
हाँ जी, बंद हो गया या अभी दो दो हजार तेईस में भी आपने बोला था,
ਅਸੀਂ ਨਾ ਈਓ ਸਾਹਿਬ,
ਇਸ ਤਰ੍ਹਾਂ ਜੀ ਮੈਡਮ ਜੀ, ਮੈਂ ਇੱਕ ਮਿੰਟ ਜੀ।
क्योंकि ना वहाँ पे सफाई होती है ना
ਆ ਮੈਡਮ ਦਾ ਏਰੀਆ, ਮੈਡਮ ਦੇ ਏਰੀਏ 'ਚ ਕੱਲ੍ਹ ਹੀ ਜਾ ਕੇ ਸਾਰੀ ਇਨਵੈਸਟੀਗੇਸ਼ਨ ਕਰਾਓ ਕਿ ਜੇ ਉੱਥੇ ਕੋਈ ਇੱਕ
नदी की कोई सफाई कुछ नहीं है मैम वहाँ पे।
ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ।
ਜੇ ਉੱਥੇ ਕੋਈ ਡੈਮ ਬਣਾਉਣਾ, ਬੰਨ ਬਣਾਉਣਾ।
ਹੁਣ ਵੀ ਉੱਥੇ ਜੀ ਜੇਸੀਬੀ ਖੜੀ ਹੈ ਜੀ। ਪਿਛਲੇ ਸਾਲ ਵੀ ਇਹ ਦੱਸਦੇ ਨਹੀਂ ਅਸੀਂ ਕਿਆ ਕੰਮ ਕਰਦੇ ਹਾਂ। ਦਿੱਕਤ ਆਹੀ ਹੈ ਸਾਨੂੰ ਜੀ, ਇਹ ਦੱਸਦੇ ਪੋਕਲੈਂਡ ਹੈ ਜੀ।
ਇੱਕ ਮਿੰਟ, ਇੱਕ ਆਪਾਂ ਗੱਲ ਵਧਾਉਣੀ ਨਹੀਂ। ਇਹਨਾਂ ਦਾ ਕੰਮ ਜਾ ਕੇ ਇਨਵੈਸਟੀਗੇਟ ਕਰਕੇ ਮੈਨੂੰ ਰਿਪੋਰਟ ਦਿਓ, ਉੱਥੇ ਕਿਸ ਕੰਮ ਦੀ ਲੋੜ ਆ, ਉਹਨੂੰ ਕਰਵਾਓ।
ਆਪਾਂ ਨੇ
ਉਹਨੂੰ
हाँ जी, क्योंकि
ਬਸ
ਕਰਵਾ ਕੇ ਕਰਵਾ ਦਿਓ,
पानी बिल्कुल उरली साइड आ रहा है।
ਆਓ ਆਓ ਜੀ ਮੈਡਮ, ਆ ਜਾਓ।
पहले हुआ
ਕਰਕੇ ਸਾਫ਼ ਕਰੋ ਇਹਨੂੰ।
ਬਾਜ਼ਾਰ ਚ ਬਸ ਬਾਜ਼ਾਰ 'ਚ ਘੁੰਮ ਰਹੇ
ਮੈਮ ਤੁਹਾਨੂੰ ਪਤਾ
ਨਕਸ਼ਾ ਪਾਸ ਨਹੀਂ, ਸਾਡਾ ਮਕਾਨ ਦਬ ਰਿਹਾ ਸੀ, ਫੇਰ ਪਾਣੀ ਪੈ ਗਿਆ ਸਰ ਕੱਲ
ਹੁੰਦੇ ਬਸ।
ਸਾਫ਼ ਕਰ ਦਿਓ।
ਕੱਲ ਫਿਰ।
ਆਓ ਜੀ।
ਬਹਾਦਰ ਜੀ,
ਮੈਂ ਜੀ ਮੈਂ ਰੈਨੋਵੇਟ ਕਰਾਈ ਆ ਮਕਾਨ ਦੀ ਦੋ।
ਅੱਗੇ ਆ ਮੈਡਮ,
ਆ ਨਾ ਇੱਕ ਮ- ਮਕਾਨ ਦੀ ਮੈਂ ਇਹਨਾਂ ਨੂੰ ਦਿੱਤੀ ਹੈ ਕੰਪਲੇਨ,
ਸਾਡਾ ਮਕਾਨ ਦਬ ਕੇ ਜੀ, ਫੇਰ ਪਾਣੀ ਪੈ ਗਿਆ ਜੀ
ਅੱਛਾ ਅੱਛਾ,
ਕੋਈ ਨਕਸ਼ਾ ਪਾਸ ਨਹੀਂ ਹੋਣਾ,
ਕੱਲ ਤੁਹਾਡੇ।
ਤੁਹਾਡੇ ਇਹ ਤਾਂ ਆਪਣੇ ਹੀ ਬੰਦੇ ਆ ਜੀ,
ਦੇਖ ਲੈਣੇ।
ਤੁਸੀਂ ਤਾਂ ਗੱਲ ਨਹੀਂ ਸੁਣਦੇ, ਗੱਲ ਨਹੀਂ ਸੁਣਦੇ ਜੀ ਮੈਮ।
ਕਰਾ ਦਿੰਦੇ, ਕਰਾ ਦਿੰਦੇ। ਤੁਸੀਂ ਮੈਨੂੰ ਦੱਸਿਆ ਹੀ ਨਹੀਂ ਆ।
ਸਾਡੇ ਫੇਰ ਪਾਣੀ ਪੈ ਗਿਆ ਜੀ ਕੱਲ, ਮੀਂਹ ਪਿਆ, ਬਹੁਤ ਪਾਣੀ ਪੈ ਗਿਆ।
ਕੋਈ ਨਹੀਂ, ਕਰਾ ਦਿੰਦੇ ਸੈੱਟ ਤੁਹਾਡਾ,
ਦੇਖੋ ਜੀ,
ਕਰਵਾ ਦਿਓ ਆ।
ਚਿੰਤਾ
ਆਹ ਦੇਖੋ
ਦੇਖ।
ਨਾ ਕਰੋ।
ਆਹ ਦੇਖੋ ਮੈਂ ਫਿਰ ਪਾਣੀ
ਸੀਓ ਸਾਹਿਬ, ਤੁਸੀਂ
ਕਰਵਾ
ਪੈ ਗਿਆ। ਤੁਸੀਂ
ਗਵਾਂਢੀ ਆ ਇਹਨਾਂ ਦੇ, ਤੁਹਾਡੇ ਤਾਂ ਸਾਹਮਣੇ ਦਫ਼ਤਰ ਆ।
ਅੱਛਾ,
ਸ਼ਿਕਾਇਤ ਦੇ ਚੁੱਕੀ ਹਾਂ ਜੀ।
ਕਰਾਓ ਇਹਨਾਂ।
ਹਾਂ ਜੀ, ਪਿੱਛੇ ਆ ਜਾਂਦੇ ਤੁਸੀਂ ਵੀਰ ਜੀ, ਥੋੜਾ ਜਿਹਾ ਦੇਖੋ ਸਾਡੇ ਵੱਲ ਵੀ। ਭਾਈ, ਤੁਸੀਂ ਅੱਗੇ ਚੱਲੋ ਯਾਰ।
ਬੜੀ ਉੱਪਰ ਆ ਯਾਰ, ਸਾਨੂੰ ਉਤਰਨਾ ਪੈਣਾ ਮਾੜਾ।
ਉਰੇ ਆ ਬੱਚੇ, ਉਰੇ ਆ। ਆ ਜਾਓ ਬੇਟੇ, ਆਇਓ। ਘੱਟੋ ਘੱਟ ਜੀ ਪੱਚੀ ਸਾਲ ਬਾਅਦ ਬਣਨ ਲੱਗੇ ਜੀ ਇਹ। ਹਾਂਜੀ।
ਕਰਵਾ ਕੇ ਦਿੰਨੀ ਇਹ ਆ, ਤੁਹਾਡਾ ਮਹੀਨੇ ਦੋ ਮਹੀਨੇ ਚ ਡਨ ਹੋ ਜਾਊਗਾ, ਰੈਡੀ ਹੋ ਜਾਊਗਾ, thank you ਜੀ। ਤਿਆਰ ਹੋ ਜਾਊਗਾ। ਹਾਂਜੀ।
ਤਸਵੀਰ ਮਿਲਦਾ ਕੇ।